ਕੁਝ ਲੋਕ ਖਾਸ-ਖਾਸ ਸਥਾਨਾਂ ਦੇ ਉੱਤੇ ਇਸ ਕਰਕੇ ਜਾਂਦੇ ਹਨ ਕਿ ਸਾਡੇ ਮਨ ਨੂੰ ਸਕੂਨ ਮਿਲੇ। ਉਹਨਾਂ ਸਥਾਨਾਂ ਦੇ ਉੱਤੇ ਉਹਨਾਂ ਨੂੰ ਜਾ ਕੇ ਸ਼ਾਂਤੀ ਮਿਲਦੀ ਹੈ, ਉਹਨਾਂ ਦੇ ਮਨ ਨੂੰ ਸਕੂਨ ਮਿਲਦਾ ਹੈ। ਉਹਦਾ ਕਾਰਨ ਕੀ ਹੈ? ਕੀ ਉਹ ਧਰਤੀ ਪਵਿੱਤਰ ਹੁੰਦੀ ਹੈ ਜਾਂ ਉਸ ਧਰਤੀ ਦੇ ਵਿੱਚ ਕੋਈ ਖਿੱਚ ਹੁੰਦੀ ਹੈ ਜਿਹਦੇ ਕਾਰਨ ਉਹਨਾਂ ਲੋਕਾਂ ਨੂੰ ਜ਼ਿੰਦਗੀ ਦੇ ਅੰਦਰ ਆਨੰਦ ਮਿਲਦਾ ਹੈ, ਸ਼ਾਂਤੀ ਮਿਲਦੀ ਹੈ, ਸਕੂਨ ਮਿਲਦਾ ਹੈ? ਅੱਜ ਭਗਤ ਕਬੀਰ ਜੀ ਸਾਡਾ ਇਸ ਗੱਲ ਦਾ ਭੁਲੇਖਾ ਦੂਰ ਕਰਦੇ ਨੇ, ਕਿਉਂਕਿ ਕੁਝ ਲੋਕਾਂ ਨੇ ਮਨ ਦੇ ਵਿੱਚ ਇਹ ਸਮਝ ਲਿਆ ਕਿ ਸ਼ਾਇਦ ਫਲਾਨੀ ਜਗ੍ਹਾ ਬੜੀ ਭਾਰੀ ਹੈ, ਉਹ ਜਗ੍ਹਾ ਬਹੁਤ ਮਾੜੀ ਹੈ। ਥਾਵਾਂ ਦੇ ਪ੍ਰਤੀ ਮਨੁੱਖਾਂ ਨੇ ਆਪਣੀ ਸੋਚ ਜਿਹੜੀ ਸੀ ਉਹ ਵੱਖਰੀ ਵੱਖਰੀ ਬਣਾ ਲਈ। ਪਰ ਭਗਤ ਕਬੀਰ ਜੀ ਕਹਿੰਦੇ ਨੇ ਕਿ ਉਹ ਸਥਾਨ ਬਹੁਤ ਵਧੀਆ ਹੈ ਜਿਸ ਸਥਾਨ ਦੇ ਉੱਤੇ ਪਰਮੇਸ਼ਰ ਦਾ ਨਾਮ ਜਪਿਆ ਜਾਂਦਾ ਹੈ। ਜਿਵੇਂ ਮਨੁੱਖ ਨੇ ਸੋਚ ਆਪਣੀ ਇਵੇਂ ਦੀ ਪ੍ਰਗਟ ਕੀਤੀ, ਕਿਸੇ ਵਾਸਤੇ ਵਧੀਆ ਤੇ ਕਿਸੇ ਵਾਸਤੇ ਚੰਗੇ। ਹੁਣ ਮਨੁੱਖ ਦੀ ਸੋਚ ਹੀ ਹੈ ਜਿਹੜੀ ਮਨੁੱਖ ਨੂੰ ਜੇ ਚੰਗੇ ਕਰਮਾਂ ਵਾਲੇ ਪਾਸੇ ਲਾ ਦੇਵੇ ਤੇ ਸੱਚ ਜਾਣਿਓ ਮਨੁੱਖ ਚੰਗਾ ਹੋ ਜਾਂਦਾ ਹੈ। ਉਹੀ ਸੋਚ ਮਨੁੱਖ ਦੀ ਮਾੜੇ ਵਾਲੇ ਪਾਸੇ ਲੱਗ ਜਾਵੇ ਤੇ ਉਹ ਮਨੁੱਖ ਮਾੜਾ ਹੋ ਜਾਂਦਾ ਹੈ। ਹਾਲਾਂਕਿ ਸਰੀਰ ਇੱਕੋ ਜਿਹਾ ਹੈ, ਸਰੀਰ ਵਿੱਚ ਚੱਲਣ ਵਾਲਾ ਖੂਨ ਇੱਕੋ ਜਿਹਾ ਹੈ, ਪਰੰਤੂ ਸੋਚ ਨੇ ਮਨੁੱਖ ਨੂੰ ਮਾੜਾ ਤੇ ਚੰਗਾ ਜਿਹੜਾ ਸੀ ਉਹ ਬਣਾ ਦਿੱਤਾ। ਇਸੇ ਤਰ੍ਹਾਂ ਮਨੁੱਖ ਨੇ ਥਾਵਾਂ ਦੇ ਪ੍ਰਤੀ ਵੀ ਆਪਣਾ ਨਜ਼ਰੀਆ ਜਿਹੜਾ ਸੀ ਉਹ ਵੱਖਰਾ ਵੱਖਰਾ ਪ੍ਰਗਟ ਕਰ ਦਿੱਤਾ। ਪਰ ਭਗਤ ਕਬੀਰ ਜੀ ਦੀ ਪਾਵਨ ਬਾਣੀ ਦੇ ਵਿੱਚ ਸਾਨੂੰ ਸਮਝਾਉਣਾ ਕਰਦੇ ਨੇ, ਕਹਿੰਦੇ ਨੇ ਕਬੀਰ ਸੰਤਨ ਕੀ ਝੁੱਗੀਆਂ ਭਲੀ, ਭੱਠ ਕੁਸੱਤੀ ਗਾਉ, ਆਗ ਲਗੋ ਤੈ ਧੌਲ ਹਰ, ਜੈ ਨਾਹੀ ਹਰ ਕੋ ਨਾਉ। ਭਗਤ ਕਬੀਰ ਜੀ ਕਹਿੰਦੇ ਨੇ, ਹੇ ਕਬੀਰ, ਸੰਤਾਂ ਦੀ ਕੁੱਲੀ, ਝੁੱਗੀ ਦਾ ਮਤਲਬ ਕੁੱਲੀ, ਉਹ ਚੰਗੀ ਆ, ਸੋਹਣੀ ਆ। ਭੱਠ ਕੁਸੱਤੀ ਗਾਉ, ਪਰ ਖੋਟੇ ਮਨੁੱਖ ਦਾ ਪਿੰਡ ਜਿਹੜਾ ਹੈ ਨਾ, ਭੱਠ ਦਾ ਮਤਲਬ ਭੱਠੀ ਵਰਗਾ ਤਪਦਾ ਹੋਇਆ, ਕਿਉਂਕਿ ਉਹਨਾਂ ਦੇ ਅੰਦਰ ਵਿਕਾਰਾਂ ਦੀ ਤਪਸ਼ ਹੈ ਤੇ ਉਹ ਵਿਕਾਰਾਂ ਰੂਪੀ ਤਪਸ਼ ਮਨੁੱਖ ਨੂੰ ਭੱਠੀ ਦੇ ਵਾਂਗੂ ਤਪਾਉਂਦੀ ਹੈ। ਤੇ ਭਗਤ ਕਬੀਰ ਜੀ ਕਹਿੰਦੇ ਨੇ ਮਨੁੱਖ ਦਾ ਚੰਗਾ ਪਿੰਡ ਹੋਵੇ ਉਹ ਵੀ ਭੱਠੀ ਦੀ ਤਰ੍ਹਾਂ ਹੈ ਜੇਕਰ ਉੱਥੇ ਨਾਮ ਨਹੀਂ ਜਪਿਆ ਜਾਂਦਾ। ਕਹਿਣ ਲੱਗੇ ਆਗ ਲੱਗੋ ਤੈ ਧੌਲ ਹਰ। ਧੌਲ ਹਰ ਦਾ ਮਤਲਬ ਹੁੰਦਾ ਪੱਕੇ ਮਹਿਲ।
ਭਗਤ ਕਬੀਰ ਜੀ ਕਹਿੰਦੇ, ਜਿਸ ਮਹਿਲ ਮਾੜੀਆਂ ਦੇ ਵਿੱਚ ਹਰੀ ਦਾ ਨਾਮ ਨਹੀਂ, ਜੈ ਨਾਹੀ ਹਰ ਕੋ ਨਾਉ, ਜਿੱਥੇ ਪਰਮੇਸ਼ਰ ਦਾ ਨਾਮ ਨਹੀਂ ਜਪਿਆ ਜਾਂਦਾ, ਤੇ ਭਗਤ ਕਬੀਰ ਜੀ ਕਹਿਣ ਲੱਗੇ ਉਸ ਸਥਾਨ ਨੂੰ ਭਾਵੇਂ ਉਹ ਪੱਕੇ ਮਹਿਲ ਵੀ ਹੋਵਣ, ਉਹਨੂੰ ਅੱਗ ਲੱਗ ਜਾਵੇ ਮੇਰੇ ਵੱਲੋਂ, ਪਰੰਤੂ ਉਹ ਸਥਾਨ ਵਧੀਆ ਹੈ ਜਿੱਥੇ ਹਰੀ ਦੇ ਜਨ ਬੈਠ ਕੇ ਪਰਮੇਸ਼ਰ ਦੀ ਇਬਾਦਤ ਕਰਦੇ ਨੇ। ਸਤਿਗੁਰੂ ਜੀ ਵੀ ਪਾਵਨ ਬਾਣੀ ਦੇ ਵਿੱਚ ਕਹਿੰਦੇ ਨੇ, ਜਹ ਬਸਾਲੇ ਤਹ ਵੈਸਾ ਸੁਆਮੀ, ਜਹ ਭੇਜੇ ਤਹ ਜਾਵਾਂ, ਸਭ ਨਗਰੀ ਮੈਂ ਏਕੋ ਰਾਜਾ, ਸਭੇ ਪਵਿੱਤ ਹੈ ਥਾਵਾਂ। ਕਿ ਉਹ ਸਾਰੀਆਂ ਥਾਵਾਂ ਪਵਿੱਤਰ ਨੇ, ਬੜੀਆਂ ਚੰਗੀਆਂ ਨੇ, ਜਿੱਥੇ ਮਾਲਕ ਦੇ ਨਾਮ ਨੂੰ ਜਪਿਆ ਜਾਂਦਾ ਹੈ। ਸਤਿਗੁਰੂ ਜੀ ਤੇ ਸੂਹੀ ਰਾਗ ਦੇ ਵਿੱਚ ਇੱਥੋਂ ਤੱਕ ਕਹਿੰਦੇ ਨੇ ਭਲੀ ਸੁਹਾਵੀ ਛਾਪਰੀ ਜਾ ਮੈਂ ਗੁਣ ਗਾਏ। ਛਾਪਰੀ ਦਾ ਮਤਲਬ ਕੁੱਲੀ। ਸਤਿਗੁਰੂ ਜੀ ਕਹਿੰਦੇ ਉਹ ਕੁੱਲੀ ਬਹੁਤ ਚੰਗੀ ਹੈ ਜਿੱਥੇ ਹਰੀ ਦੇ ਗੁਣ ਗਾਏ ਜਾਂਦੇ ਨੇ। ਕਿਤ ਹੀ ਕਾਮ ਨਾ ਧੌਲ ਹਰ, ਧੌਲ ਹਰ ਦਾ ਮਤਲਬ ਪੱਕੇ ਮਹਿਲ। ਪੱਕੇ ਮਹਿਲ ਉਹ ਕਿਸੇ ਕੰਮ ਦੇ ਨਹੀਂ ਹੈ ਜਿਤ ਹਰ ਬਿਸਰਾਏ, ਜਿੱਥੇ ਰਹਿਣ ਵਾਲੇ ਲੋਕ ਪਰਮੇਸ਼ਰ ਨੂੰ ਵਿਸਾਰ ਦਿੰਦੇ ਨੇ, ਪਰਮੇਸ਼ਰ ਦੀ ਯਾਦ ਹਿਰਦੇ ਦੇ ਵਿੱਚ ਕੱਢ ਦਿੰਦੇ ਨੇ। ਉਹ ਸਥਾਨ ਜਿਹੜੇ ਨੇ ਉਹ ਪੱਕੇ ਮਹਿਲ ਵੀ ਕਿਉਂ ਨਾ ਹੋਵਣ, ਉਹ ਵਧੀਆ ਨਹੀਂ ਹੈ। ਬਿਲਾਵਲ ਰਾਗ ਦੇ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਨੇ, ਧੰਨ ਸੋ ਥਾਨ ਵਸੰਤ ਧੰਨ ਜਹ ਜਪੀਏ ਨਾਮ। ਉਹ ਥਾਨ ਵੀ ਧੰਨਤਾ ਦਾ ਯੋਗ ਹੈ, ਉੱਥੇ ਰਹਿਣ ਵਾਲੇ ਵੀ ਧੰਨਤਾ ਦੇ ਯੋਗ ਹੈ। ਜਹ ਜਪੀਏ ਨਾਮ, ਜਿੱਥੇ ਪਰਮੇਸ਼ਰ ਦਾ ਨਾਮ ਜਪਿਆ ਜਾਂਦਾ ਹੈ। katha ਕੀਰਤਨ ਹਰ ਅਤ ਘਣਾ, ਸੁਖ ਸਹਿਜ ਬਿਸ਼ਰਾਮ। ਕਹਿਣ ਲੱਗੇ ਉੱਥੇ ਪਰਮੇਸ਼ਰ ਦੀ ਕੀਰਤਨ ਦਾ ਮਤਲਬ ਕੀਰਤੀ ਸਿਫਤ ਸਲਾਹ, katha ਕੀਰਤਨ ਸਿਫਤ ਸਲਾਹ ਜਿਹੜੀ ਹੈ ਉੱਥੇ ਬਹੁਤ ਜ਼ਿਆਦਾ ਹੁੰਦੀ ਹੈ ਤੇ ਮਨ ਦੇ ਅੰਦਰ ਟਿਕਾਊ ਜਿਹੜਾ ਹੈ ਉਹ ਬਣ ਆਉਂਦਾ ਹੈ, ਮਨ ਦੇ ਅੰਦਰ ਸੁੱਖ ਜਿਹੜਾ ਹੈ ਨਾ ਉਹ ਪੈਦਾ ਹੋ ਜਾਂਦਾ ਹੈ। ਭਗਤ ਕਬੀਰ ਜੀ ਉਹਨਾਂ ਦੇ ਸਮੇਂ ਵੀ ਇਹੋ ਜਿਹੀ ਹਾਲਾਤ ਪ੍ਰਚਲਿਤ ਸੀ। ਭਗਤ ਕਬੀਰ ਜੀ ਜਿਨ੍ਹਾਂ ਦਾ ਜਨਮ ਕਾਂਚੀ ਦੇ ਵਿੱਚ ਹੋਇਆ ਤੇ ਲੋਕ ਕਾਂਚੀ ਨੂੰ ਬੜਾ ਪਵਿੱਤਰ ਮੰਨਦੇ ਸੀ ਵੀ ਕਾਂਚੀ ਬੜੀ ਪਵਿੱਤਰ ਹੈ। ਜਿਹੜੇ ਲੋਕ ਕਾਂਚੀ ਦੇ ਵਿੱਚ ਆਪਣਾ ਅੰਤਮ ਸਮਾਂ ਬਤੀਤ ਕਰਦੇ ਸਨ, ਜਾਂ ਦੂਜੇ ਸ਼ਬਦਾਂ ਵਿੱਚ ਕਹਿ ਲਓ ਜਿਨ੍ਹਾਂ ਦਾ ਅੰਤਮ ਸਮਾਂ ਉੱਥੇ ਗੁਜ਼ਰਦਾ ਸੀ, ਸਵਾਸ ਨਿਕਲਦੇ ਸੀ, ਉਹਨਾਂ ਦੀ ਮੌਤ ਹੁੰਦੀ ਸੀ, ਉਹ ਸਵਰਗਾਂ ਵਿੱਚ ਜਾਂਦਾ ਸੀ। ਉਹਨਾਂ ਲੋਕਾਂ ਨੇ ਜਿਹੜਾ ਸੀ ਨਾ ਉਹ ਪ੍ਰਚਲਿਤ ਕੀਤਾ ਹੋਇਆ ਸੀਗਾ। ਪਰ ਭਗਤ ਕਬੀਰ ਜੀ ਜਿਨ੍ਹਾਂ ਦਾ ਜਨਮ ਕਾਂਚੀ ਦੇ ਵਿੱਚ ਹੋਇਆ, ਪਰ ਉੱਥੋਂ ਥੋੜੀ ਦੂਰ ਜਿਹੜੀ ਹੈ ਨਾ ਮਗਹਰ ਦੀ ਧਰਤੀ ਸੀ।
ਤੇ ਮਗਹਰ ਦੀ ਧਰਤੀ ਬਾਰੇ ਉਹਨਾਂ ਪੰਡਤਾਂ ਨੇ ਇਹ ਗੱਲ ਪ੍ਰਚਲਿਤ ਕੀਤੀ ਹੋਈ ਸੀ ਵੀ ਜਿਹੜਾ ਉੱਥੇ ਪ੍ਰਾਣ ਤਿਆਗੇਗਾ ਉਹ ਨਰਕਾਂ ਦੇ ਵਿੱਚ ਜਾਏਗਾ। ਹੁਣ ਭਗਤ ਕਬੀਰ ਜੀ ਦਾ ਜਨਮ ਕਾਂਚੀ ਦੇ ਵਿੱਚ ਹੋਇਆ। ਉਹਨਾਂ ਨੇ ਉਸ ਸਥਾਨ ਦੇ ਉੱਤੇ ਸਾਰੀ ਜ਼ਿੰਦਗੀ ਬਿਤਾਈ, ਪਰੰਤੂ ਜਦੋਂ ਅੰਤਮ ਸਮਾਂ ਆਇਆ ਨਾ, ਤੇ ਅੰਤਮ ਸਮੇਂ ਦੇ ਵਕਤ ਭਗਤ ਕਬੀਰ ਜੀ ਮਗਹਰ ਚਲੇ ਗਏ ਤੇ ਲੋਕ ਕਹਿਣ ਲੱਗ ਪਏ ਵੀ ਇਹ ਕਬੀਰ ਦੀ ਮੱਤ ਨੂੰ ਕੀ ਹੋ ਗਿਆ, ਇਹ ਹੁਣ ਮਗਹਰ ਦੀ ਧਰਤੀ ਦੇ ਉੱਤੇ ਚਲਾ ਗਿਆ, ਇਹਦੇ ਸਾਰੀ ਜ਼ਿੰਦਗੀ ਦਾ ਕੀਤਾ ਹੋਇਆ ਜਪ ਤਪ ਜਿਹੜਾ ਹੈ ਉਹ ਵਿਅਰਥ ਚਲਾ ਗਿਆ। ਭਗਤ ਕਬੀਰ ਜੀ ਇਸ ਗੱਲ ਨੂੰ ਆਪਣੇ ਪਾਵਨ ਸ਼ਬਦਾਂ ਦੇ ਵਿੱਚ ਦੱਸਦੇ ਨੇ, ਕਹਿੰਦੇ ਨੇ ਵੀ ਸਗਲ ਜਨਮ ਸ਼ਿਵਪੁਰੀ ਗਵਾਇਆ। ਕਾਂਚੀ ਦੀ ਧਰਤੀ ਨੂੰ ਸ਼ਿਵ ਦੀ ਪੁਰੀ ਵੀ ਕਿਹਾ ਜਾਂਦਾ ਸੀ। ਮਰਤੀ ਬਾਰ ਮਗਹਰ ਉੱਠ ਆਇਆ, ਵੀ ਮਰਨ ਦੇ ਵਕਤ ਆਖਰੀ ਸਮੇਂ ਇਹ ਮਗਹਰ ਆ ਗਿਆ। ਬਹੁਤ ਵਰਸ ਤਪ ਕੀਆ ਕਾਂਚੀ, ਕਹਿਣ ਲੱਗੇ ਸਾਰੀ ਉਮਰ ਕਾਂਚੀ ਦੇ ਵਿੱਚ ਬਤੀਤ ਕਰ ਲਈ ਤੇ ਮੁੜ ਹੁਣ ਕਾਂਚੀ ਨੂੰ ਛੱਡ ਕੇ ਤੇ ਮਗਹਰ ਦੀ ਧਰਤੀ ਦੇ ਉੱਤੇ ਆ ਗਿਆ। ਬਹੁਤ ਵਰਸ ਤਪ ਕੀਆ ਕਾਂਚੀ, ਮਰਨ ਭਇਆ ਮਗਹਰ ਕੀ ਬਾਸੀ। ਵੀ ਸਾਰੀ ਉਮਰ ਤੇ ਕਾਂਚੀ ਦੇ ਵਿੱਚ ਗੁਜ਼ਾਰ ਲਈ, ਪਰੰਤੂ ਹੁਣ ਜਦੋਂ ਮੌਤ ਦਾ ਸਮਾਂ ਆਇਆ ਤੇ ਹੁਣ ਮਗਹਰ ਦੀ ਧਰਤੀ ਦੇ ਉੱਤੇ ਆ ਕੇ ਕਬੀਰ ਨੇ ਵਾਸਾ ਕਰ ਲਿਆ। ਪਰ ਭਗਤ ਕਬੀਰ ਜੀ ਕਹਿਣ ਲੱਗੇ, ਕਾਂਚੀ ਮਗਹਰ ਸਮ ਵਿਚਾਰੀ। ਸਮ ਦਾ ਮਤਲਬ ਬਰਾਬਰ। ਮੇਰੇ ਵਾਸਤੇ ਕਾਂਚੀ ਤੇ ਮੇਰੇ ਵਾਸਤੇ ਮਗਹਰ, ਉਹ ਦੋਨੋਂ ਹੀ ਬਰਾਬਰ ਹੈ। ਕਿਉਂ? ਕਹਿਣ ਲੱਗੇ ਫਿਰ ਮੇਰੀ ਭਗਤੀ ਕਰਨ ਦਾ ਕੀ ਫਾਇਦਾ ਹੋਇਆ ਜੇ ਮੈਂ ਧਰਤੀ ਨੂੰ ਹੀ ਚੰਗਾ ਜਾਂ ਮਾੜਾ ਸਮਝ ਕੇ ਆਪਣੀ ਜ਼ਿੰਦਗੀ ਦੇ ਆਖਰੀ ਸਮਾਂ ਜਿਹੜਾ ਹੈ ਉਹ ਬਿਤਾਇਆ। ਕਹਿਣ ਲੱਗੇ ਹੋਛੀ ਭਗਤ ਕੈਸੇ ਉਤਰਸ ਪਾਰੀ। ਕਹਿਣ ਲੱਗੇ ਜਿਹਨੇ ਭਗਤੀ ਨਹੀਂ ਕੀਤੀ ਉਹ ਭਾਵੇਂ ਕਾਂਚੀ ਵਿੱਚ ਚਲਾ ਜਾਵੇ ਤੇ ਭਾਵੇਂ ਉਹ ਮਗਹਰ ਚਲਾ ਜਾਵੇ, ਉਹਦਾ ਅੰਤ ਸਮਾਂ ਦੁੱਖ ਦਾ ਹੀ ਹੋਵੇਗਾ। ਪਰ ਜਿਹਨੇ ਪਰਮੇਸ਼ਰ ਦੀ ਇਬਾਦਤ ਕੀਤੀ, ਜਿਹਨੇ ਪਰਮੇਸ਼ਰ ਦੀ ਭਗਤੀ ਕੀਤੀ, ਉਹ ਭਾਵੇਂ ਕਾਂਚੀ ਵਿੱਚ ਅੰਤਮ ਸਮਾਂ ਗੁਜ਼ਾਰੇ ਤੇ ਭਾਵੇਂ ਮਗਹਰ ਦੇ ਵਿੱਚ ਗੁਜ਼ਾਰੇ, ਉਹਦੇ ਵਾਸਤੇ ਬਰਾਬਰ ਹੈ, ਕਿਉਂਕਿ ਉਹ ਮਾਲਕ ਦੇ ਨਜ਼ਦੀਕ ਹੈ ਤੇ ਉਹਨੂੰ ਮਾਲਕ ਦੀ ਦਰਗਾਹ ਦੇ ਵਿੱਚ ਪ੍ਰਵਾਨਗੀ ਮਿਲਣੀ ਹੈ। ਸਤਿਗੁਰੂ ਮਹਾਰਾਜ ਤੇ ਇੱਥੋਂ ਤੱਕ ਕਹਿੰਦੇ ਨੇ ਕਿ ਐ ਮਨੁੱਖ, ਜੇਕਰ ਤੇਰੇ ਕੋਲੋਂ ਟੁੱਟੀ ਹੋਈ ਝੌਂਪੜੀ ਹੋਵੇ, ਭਾਵ ਸੁੱਖ ਦਾ ਕੋਈ ਸਾਧਨ ਨਾ ਹੋਵੇ, ਤੇਰੇ ਕੋਲੋਂ ਪਹਿਨਣ ਵਾਸਤੇ ਕੋਈ ਕੱਪੜਾ ਨਾ ਹੋਵੇ, ਤੇਰੇ ਕੋਲੋਂ ਤੈਨੂੰ ਸਤਿਕਾਰ ਦੇਣ ਵਾਲਾ ਕੋਈ ਨਾ ਹੋਵੇ, ਤੇਰੀ ਉੱਚੀ ਜਾਤ ਨਾ ਹੋਵੇ, ਤੇਰੇ ਕੋਲ ਇੰਜ ਹੋਵੇ ਜਿਵੇਂ ਤੂੰ ਜੰਗਲ ਦੇ ਵਿੱਚ ਘੁੰਮ ਰਿਹਾ, ਕਿਉਂਕਿ ਜਿਹਦੀ ਕਿਸੇ ਦੀ ਪੁੱਛ ਗਿੱਛ ਨਹੀਂ ਉਹਨੂੰ ਤੇ ਇੰਝ ਹੀ ਲੱਗੇਗਾ ਨਾ ਵੀ ਮੈਨੂੰ ਕੋਈ ਪੁੱਛਣ ਵਾਲਾ ਨਹੀਂ ਹੈ, ਤੇ ਉਹਨੂੰ ਐਂ ਲੱਗੇਗਾ ਮੈਂ ਇਕੱਲਾ ਹੈ, ਮਾਨੋ ਜੰਗਲ ਦੇ ਵਿੱਚ ਘੁੰਮ ਰਿਹਾ ਹਾਂ, ਨਾ ਕੋਈ ਮਿੱਤਰ ਹੋਵੇ, ਨਾ ਉਹਦੇ ਕੋਲੋਂ ਕੋਈ ਧਨ ਪਦਾਰਥ ਹੋਵੇ, ਨਾ ਹੀ ਉਹਦੇ ਕੋਲੋਂ ਚੰਗਾ ਰੂਪ ਹੋਵੇ ਤੇ ਨਾ ਹੀ ਉਹਦਾ ਕੋਈ ਸਾਕ ਸੰਬੰਧੀ ਹੋਵੇ। ਪਰ ਸਤਿਗੁਰ ਕਹਿਣ ਲੱਗੇ ਮੇਰੀਆਂ ਨਜ਼ਰਾਂ ਵਿੱਚ ਕੀ ਹੈ? ਮੇਰੀਆਂ ਨਜ਼ਰਾਂ ਦੇ ਵਿੱਚ ਉਹ ਸ੍ਰਿਸ਼ਟੀ ਦਾ ਰਾਜਾ ਹੈ। ਬਸਤਾ ਟੁੱਟੀ ਝੁੰਪੜੀ ਚੀਰ ਸਭ ਛਿੰਨਾ, ਜਾਤ ਨਾ ਪਾਤ ਨਾ ਆਦਰੋ ਉਦਿਆਨ ਪਰਮਿੰਨਾ, ਮਿੱਤਰ ਨਾ ਇਠ ਧਨ ਰੂਪਹੀਣ ਕਿਸ ਸ਼ਾਕ ਨਾ ਛਿੰਨਾ, ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਉਹਦਾ ਮਨ ਜਿਹੜਾ ਜੇ ਪਰਮੇਸ਼ਰ ਦੇ ਯਾਦ ਦੇ ਵਿੱਚ ਹੈ ਤੇ ਉਹ ਮਨ ਨੂੰ ਰਾਜਾ ਆ ਸਾਰੀ ਸ੍ਰਿਸ਼ਟੀ ਦਾ। ਤੇ ਸਤਿਗੁਰ ਮਹਾਰਾਜ ਕਹਿੰਦੇ ਕਿ ਤਿਸ ਕੀ ਧੂੜ ਮਨ ਉਧਰੈ ਪ੍ਰਭ ਹੋਏ ਸੋ ਪ੍ਰਸੰਨਾ। ਉਹਦੇ ਸੰਗਤ ਕੀਤਿਆਂ ਹੋਇਆ ਮਨ ਉਧਰ ਜਾਂਦਾ ਹੈ, ਮਨ ਦਾ ਉਧਾਰ ਹੋ ਜਾਂਦਾ ਹੈ ਤੇ ਪ੍ਰਭੂ ਵੀ ਪ੍ਰਸੰਨ ਹੋ ਜਾਂਦਾ ਹੈ। ਭਗਤ ਕਬੀਰ ਜੀ ਨੇ ਇਹੀ ਗੱਲ ਅੱਜ ਦੇ ਸ਼ਲੋਕ ਦੇ ਵਿੱਚ ਕੀਤੀ ਹੈ ਕਿ ਕਬੀਰ ਸੰਤਨ ਕੀ ਝੁੱਗੀਆਂ ਭਲੀ। ਜਿੱਥੇ ਪਰਮੇਸ਼ਰ ਦਾ ਨਾਮ ਜਪਿਆ ਜਾਂਦਾ ਉਹ ਭਾਵੇਂ ਝੁੱਗੀ ਕਿਉਂ ਨਾ ਹੋਵੇ, ਉਹ ਚੰਗੀ ਹੈ। ਤੇ ਜਿੱਥੇ ਲੋਕ ਵੱਸਦੇ ਨੇ ਭਾਵੇਂ ਪੱਕੇ ਮਹਿਲ ਹੋਵਣ, ਜੇ ਹਰੀ ਦਾ ਨਾਮ ਨਹੀਂ ਤੇ ਉਹਨਾਂ ਨੂੰ ਭਾਵੇਂ ਅੱਗ ਲੱਗ ਜਾਏ ਮੇਰੇ ਵੱਲੋਂ, ਭਗਤ ਕਬੀਰ ਜੀ ਕਹਿਣ ਲੱਗੇ, ਕਿਉਂਕਿ ਉਹ ਕਿਸੇ ਕੰਮ ਦੀ ਨਹੀਂ ਹੈ। ਅਗਲੇ ਸ਼ਲੋਕ ਦੇ ਵਿੱਚ ਭਗਤ ਕਬੀਰ ਜੀ ਕਹਿੰਦੇ ਨੇ, ਕਬੀਰ ਸੰਤ ਮੁਏ ਕਿਆ ਰੋਈਐ ਜੋ ਆਪਣੇ ਗ੍ਰਹਿ ਜਾਏ, ਰੋਵੋ ਸਾਕਤ ਬਾਪਰੇ ਜੋ ਹਾਟੇ ਹਾਟ ਬਿਕਾਏ। ਭਗਤ ਕਬੀਰ ਜੀ ਕਹਿੰਦੇ ਨੇ ਸੰਤ ਮੋਏ, ਰੱਬ ਦਾ ਪਿਆਰਾ, ਜੇ ਉਹ ਸੰਸਾਰ ਤੋਂ ਚਲਾ ਜਾਵੇ ਤੇ ਤੁਹਾਨੂੰ ਰੋਣ ਦੀ ਲੋੜ ਨਹੀਂ ਹੈ। ਸੰਤ ਮੋਏ ਕਿਆ ਰੋਈਏ, ਕਿਉਂਕਿ ਉਹ ਆਪਣੇ ਘਰ ਵਿੱਚ ਚਲਾ ਗਿਆ, ਉਹਨੂੰ ਆਪਣਾ ਨਿੱਜ ਸਥਾਨ ਜਿਹੜਾ ਹੈ ਨਾ ਉਹ ਮਿਲ ਗਿਆ। ਕਹਿਣ ਲੱਗੇ ਰੋਣਾ ਤੇ ਉਹਦੇ ਵਾਸਤੇ ਚਾਹੀਦਾ ਹੈ, ਰੋਵੋ ਸਾਕਤ ਬਾਪਰੇ ਜੋ ਹਾਟੇ ਹਾਟ ਬਕਾਏ। ਉਹ ਮੰਦ ਭਾਗਾ ਮਨੁੱਖ, ਉਹਦੇ ਵਾਸਤੇ ਅਫਸੋਸ ਕਰੋ ਜੋ ਸਾਰੀ ਉਮਰ ਹੱਟੀ ਹੱਟੀ, ਹੱਟੀ ਹੱਟੀ ਦਾ ਮਤਲਬ ਕਦੀ ਕਿਸੇ ਦੇ ਦੁਆਰੇ ਉੱਤੇ ਜਾ ਕੇ ਸਿਰ ਝੁਕਾ ਦਿੱਤਾ, ਕਦੀ ਕਿਸੇ ਦੇ ਦੁਆਰੇ ਦੇ ਉੱਤੇ ਜਾ ਕੇ ਸਿਰ ਝੁਕਾ ਦਿੱਤਾ। ਕਹਿਣ ਲੱਗੇ ਉਹਦੇ ਵਾਸਤੇ ਅਫਸੋਸ ਕਰੋ ਕਿਉਂਕਿ ਉਹਨੂੰ ਮਾਲਕ ਦੀ ਦਰਗਾਹ ਦੇ ਵਿੱਚ ਪ੍ਰਵਾਨਗੀ ਨਹੀਂ ਮਿਲਣੀ, ਮਾਲਕ ਦੀ ਦਰਗਾਹ ਦੇ ਵਿੱਚ ਉਹਨੂੰ ਥਾਂ ਨਹੀਂ ਮਿਲਣੀ। ਉਹਦੇ ਵਾਸਤੇ ਜ਼ਰੂਰ ਅਫਸੋਸ ਕਰੋ ਵੀ ਉਹ ਸੰਸਾਰ ਤੋਂ ਗਿਆ ਏ ਤੇ ਉਹਨੇ ਆਪਣੀ ਜ਼ਿੰਦਗੀ ਦੇ ਅੰਦਰ ਕੁਝ ਖੱਟਿਆ ਨਹੀਂ ਹੈ।
ਸੁਕਰਾਤ ਦਾ ਨਾਮ ਆਪ ਜੀ ਨੇ ਸੁਣਿਆ ਹੋਵੇਗਾ। ਸੁਕਰਾਤ ਨੂੰ ਜਦੋਂ ਸਮੇਂ ਦੇ ਹੁਕਮਰਾਨਾਂ ਨੇ ਜ਼ਹਿਰ ਦਾ ਪਿਆਲਾ ਦਿੱਤਾ ਪੀਣ ਵਾਸਤੇ, ਤੇ ਉਹਦਾ ਚੇਲਾ ਜਿਹਨੂੰ ਉਹਨੂੰ ਅੱਤ ਦਾ ਪਿਆਰ ਕਰਨ ਵਾਲਾ ਸੀ, ਸਨੇਹੀ ਸੀਗਾ, ਉਹਦੇ ਸਨਮੁਖ ਜਦੋਂ ਉਹ ਜ਼ਹਿਰ ਦਾ ਪਿਆਲਾ ਪੀ ਰਿਹਾ ਏ ਤੇ ਉਹਦੇ ਚਿਹਰੇ ਦੇ ਉੱਤੇ ਕੋਈ ਖੌਫ ਨਹੀਂ ਹੈ, ਕੋਈ ਡਰ ਨਹੀਂ ਹੈ, ਇੰਜ ਪੀ ਰਿਹਾ ਜਿਵੇਂ ਬੜਾ ਆਨੰਦ ਦੇ ਵਿੱਚ ਹੋਵੇ। ਉਹਦਾ ਚੇਲਾ ਕਹਿਣ ਲੱਗਾ ਵੀ ਤੁਸੀਂ ਇਹਨੂੰ ਇਸ ਤਰ੍ਹਾਂ ਪੀ ਰਹੇ ਹੋ ਜਿਵੇਂ ਤੁਹਾਨੂੰ ਬਹੁਤ ਆਨੰਦ ਆਉਂਦਾ ਹੋਵੇ, ਪਰ ਇਹ ਜ਼ਹਿਰ ਦਾ ਪਿਆਲਾ ਇਹਨੂੰ ਪੀਣ ਤੋਂ ਬਾਅਦ ਤੁਸੀਂ ਮੌਤ ਦੀ ਮੂੰਹ ਵਿੱਚ ਚਲਾ ਜਾਣਾ ਏ। ਇਹ ਸੁਕਰਾਤ ਨੇ ਗਜਬ ਦੀ ਗੱਲ ਕਹੀ ਸੀ। ਕਹਿਣ ਲੱਗਾ, ਹਾਂ ਮੈਨੂੰ ਪਤਾ ਏ, ਇਸ ਤੋਂ ਬਾਅਦ ਮੇਰੀ ਮੌਤ ਹੋ ਜਾਣੀ ਹੈ, ਪਰ ਮੌਤ ਤੋਂ ਬਾਅਦ ਮੈਂ ਪਰਮੇਸ਼ਰ ਦੇ ਨਾਲ ਇੱਕਮਿਕ ਹੋ ਜਾਣਾ ਹੈ। ਉਦਾਹਰਨ ਦਿੱਤੀ, ਕਹਿਣ ਲੱਗੀ ਜਿਵੇਂ ਇੱਕ ਕਿਸਾਨ ਫਸਲ ਬੀਜਦਾ ਖੇਤ ਦੇ ਵਿੱਚ, ਉਹਦੀ ਰਾਖੀ ਕਰਦਾ ਹੈ, ਕਾਵਾਂ ਆਦਿ ਤੋਂ ਬਚਾਉਂਦਾ ਹੈ, ਡੰਗਰਾਂ ਤੋਂ ਬਚਾਉਂਦਾ ਹੈ, ਤੇ ਜਦੋਂ ਫਸਲ ਪੱਕ ਕੇ ਉਹਦੇ ਘਰ ਦੇ ਵਿੱਚ ਆਉਂਦੀ ਹੈ ਤੇ ਉਹਨੂੰ ਬੜੀ ਖੁਸ਼ੀ ਹੁੰਦੀ ਹੈ, ਬਹੁਤ ਖੁਸ਼ ਹੁੰਦਾ ਉਹਦਾ ਮਾਲਕ। ਕਹਿਣ ਲੱਗੇ ਮੈਂ ਵੀ ਸਾਰੀ ਉਮਰ ਇਸ ਸਰੀਰ ਰੂਪੀ ਖੇਤ ਦੇ ਵਿੱਚ ਪਰਮੇਸ਼ਰ ਦੀ ਇਬਾਦਤ ਦਾ, ਪਰਮੇਸ਼ਰ ਦੇ ਨਾਮ ਦਾ ਬੀਜ ਬੀਜ ਕੇ ਉਹਨੂੰ ਪ੍ਰਫੁੱਲਤ ਕੀਤਾ ਹੈ, ਜ਼ਿੰਦਗੀ ਗੁਜ਼ਾਰੀ ਹੈ, ਤੇ ਅੱਜ ਇਹ ਪੱਕੀ ਹੋਈ ਫਸਲ ਪਰਮੇਸ਼ਰ ਦੇ ਘਰ ਜਾਵੇਗੀ ਤੇ ਪਰਮੇਸ਼ਰ ਖੁਸ਼ ਹੋਵੇਗਾ, ਮੈਂ ਉਹਦੇ ਘਰ ਪ੍ਰਵਾਨ ਹੋ ਜਾਵਾਂਗਾ। ਮੈਨੂੰ ਗਮੀ ਦੀ ਕੋਈ ਅਹਿਸਾਸ ਨਹੀਂ ਹੈ ਕਿਉਂਕਿ ਮੇਰਾ ਮੇਲ ਪਰਮੇਸ਼ਰ ਦੇ ਨਾਲ ਹੋ ਜਾਣਾ ਹੈ। ਇਹ ਸਤਿਗੁਰ ਮਹਾਰਾਜ ਵੀ ਕਹਿੰਦੇ ਨੇ, ਔਰ ਮੋਏ ਕਿਆ ਰੋਈਏ ਜੋ ਆਪਾ ਥਿਰ ਨਾ ਰਹਾਏ, ਜੋ ਉਪਜੈ ਸੋ ਬਿਨਸ ਹੈ, ਦੁੱਖ ਕਰ ਰੋਵੇ ਬਲਾਏ, ਜਹ ਕੀ ਉਪਜੀ ਤਹ ਰਚੀ, ਜੀਵਤ ਮਰਦਨ ਲਾਗ, ਕਹਿ ਕਬੀਰ ਚਿਤ ਚੇਤਿਆ, RAM ਸਿਮਰ ਬੈਰਾਗ। ਵੀ ਮਨੁੱਖ ਨੇ ਜਾਣਾ ਤੇ ਹੈ ਇੱਕ ਦਿਨ ਸੰਸਾਰ ਤੋਂ, ਪਰ ਜੇ ਉਹਨੇ ਤਿਆਰੀ ਕਰਕੇ ਤੇ ਮਾਲਕ ਦੀ ਦਰਗਾਹ ਦੇ ਵਿੱਚ ਆਪਣੀ ਥਾਂ ਬਣਾ ਲਈ ਤੇ ਫਿਰ ਉਹਦਾ ਆਉਣਾ ਜਾਣਾ ਤੇ ਫਿਰ ਉਹਦਾ ਸੰਸਾਰ ਦੇ ਵਿੱਚ ਆਉਣਾ ਜਾਣਾ ਤੇ ਸਫਲ ਹੈ, ਫਿਰ ਉਹਦੇ ਵਾਸਤੇ ਰੋਵੋ ਨਾ। ਜਿਹੜਾ ਮਨੁੱਖ ਆਇਆ ਜ਼ਰੂਰ ਸੰਸਾਰ ਦੇ ਵਿੱਚ, ਪਰ ਉਹਨੇ ਆ ਕੇ ਚੰਗੇ ਕਰਮ ਨਹੀਂ ਕੀਤੇ, ਰੱਬੀ ਇਬਾਦਤ ਨਹੀਂ ਕੀਤੀ, ਇਵੇਂ ਸੰਸਾਰ ਦੇ ਵਿੱਚੋਂ ਚਲਾ ਗਿਆ, ਉਹਦਾ ਆਉਣਾ ਅਫਸੋਸ ਹੈ, ਉਹਦੇ ਵਾਸਤੇ ਰੋਵੋ, ਕਿਉਂਕਿ ਉਹਨੇ ਆਪਣਾ ਕੀਮਤੀ ਜੀਵਨ ਉਹਨੂੰ ਸਫਲ ਨਹੀਂ ਜੇ ਕਰ ਸਕਿਆ।